ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। Avleen Study ਵਿੱਚ ਤੁਹਾਡਾ ਸਵਾਗਤ ਹੈ। ਅੱਜ ਜੋ ਪ੍ਰਸ਼ਨ ਕਰਨ ਜਾ ਰਹੇ ਹਾਂ ਉਹ master cadre, U G C, K V S, D S S B ਜਾਂ ਰਾਜਸਥਾਨ ਜਾਂ ਹਰਿਆਣਾ ਦੇ ਵਿੱਚ ਜੋ ਵੀ ਪੰਜਾਬੀ ਦੇ ਐਗਜ਼ਾਮ ਹੁੰਦੇ ਨੇ, ਉਹਦੇ ਲਈ ਇਹ ਪ੍ਰਸ਼ਨ ਲਾਹੇਵੰਦ ਹੋਣਗੇ। ਅਤੇ ਜੋ ਵੀ ਪੰਜਾਬ ਵਿੱਚ ਕੰਪੀਟੀਟਿਵ ਐਗਜ਼ਾਮ ਹੁੰਦੇ ਆ, ਚਾਹੇ ਉਹ ਕਲਰਕ ਦਾ, ਚਾਹੇ ਉਹ ਪਟਵਾਰੀ ਦਾ, ਚਾਹੇ ਕੋਈ ਉਹ ਪੁਲਿਸ ਦਾ, ਹਰ ਇੱਕ ਵਿੱਚ ਪੰਜਾਬੀ ਦੇ ਪ੍ਰਸ਼ਨ ਆਉਂਦੇ ਨੇ। ਅਤੇ ਇਹ ਜੋ ਸਾਡੀ ਲੜੀ ਇੱਕ ਹਜ਼ਾਰ ਪ੍ਰਸ਼ਨਾਂ ਵਾਲੀ ਹੈ, ਤਾਂ ਇਹ ਤੁਸੀਂ ਜ਼ਰੂਰ ਦੇਖਦੇ ਰਹੋ, ਕਿਉਂਕਿ ਇਹ ਸਾਰੇ ਹੀ ਪ੍ਰਸ਼ਨ ਬਹੁਤ ਹੀ ਮਹੱਤਵਪੂਰਨ ਨੇ ਪੰਜਾਬੀ ਸਾਹਿਤ ਨਾਲ ਸੰਬੰਧਿਤ। ਸੋ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦਾ ਮੈਂ ਪਹਿਲਾ ਪ੍ਰਸ਼ਨ। ਸੁਭੱਦਰਾ ਨਾਟਕ ਦਾ ਵਿਸ਼ਾ ਕੀ ਹੈ? ਜਿਹੜਾ ਸੁਭੱਦਰਾ ਨਾਟਕ ਸੀ, ਤੁਹਾਨੂੰ ਪਤਾ ਹੀ ਹੈ, ਈਸ਼ਵਰ ਚੰਦਰ ਨੰਦਾ ਸੀ, ਇਹਦਾ ਵਿਸ਼ਾ ਕੀ ਸੀਗਾ? ਜਿਹਦਾ ਸਹੀ ਉੱਤਰ ਹੈ, ਇਹ ਸਮਾਜ ਦੀ ਅਨਪੜ੍ਹਤਾ ਦੀ ਸਮੱਸਿਆ ਇਹਦੇ ਵਿੱਚ ਦੱਸੀ ਗਈ ਸੀ, ਉਜਾਗਰ ਕੀਤੀ ਗਈ ਸੀ। ਸੋ ਇਹਦਾ ਵਿਸ਼ਾ ਸੀਗਾ ਉਹ ਸਮਾਜ ਦੀ ਅਨਪੜ੍ਹਤਾ ਦੇ ਉੱਤੇ ਆਧਾਰਿਤ ਸੀ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਅਗਰ ਤੁਹਾਨੂੰ ਮੇਰੀ ਆਵਾਜ਼ ਘੱਟ ਸੁਣ ਰਹੀ ਆ ਜਾਂ ਕਿਸੇ ਵੀਡੀਓ 'ਚ ਘੱਟ ਆਈ ਆ ਤਾਂ ਮੈਨੂੰ ਦੱਸ ਦਿਓ, ਕਿਉਂਕਿ ਫਿਰ ਮੈਂ ਹੋਰ ਉੱਚੀ ਬੋਲਣ ਦੀ ਕੋਸ਼ਿਸ਼ ਕਰਾਂਗਾ। ਕਿਉਂਕਿ ਮੈਨੂੰ ਕਈ ਵਾਰ ਮੈਂ ਆਪਣੀ ਵੀਡੀਓ ਸੁਣਦਾ ਤਾਂ ਮੈਨੂੰ ਤਾਂ ਐਂ ਲੱਗਦਾ ਕਿ ਪਤਾ ਨਹੀਂ ਮੈਂ ਕਿਤੇ ਬੈਠਾ ਹੁੰਦਾ, ਆਪਣੀ ਆਵਾਜ਼ ਤਾਂ ਆਪਾਂ ਫੁੱਲ ਕਰਦੇ ਨਹੀਂ ਹੈਗੇ ਨਾ ਜਦੋਂ ਆਪਾਂ ਕਿਤੇ ਬੈਠਾ ਹੁੰਦਾ, ਜਿਵੇਂ ਆਫਿਸ ਵੀ ਮੈਂ ਹੁੰਦਾ ਕਈ ਵਾਰੀ, ਤਾਂ ਉਸ ਸਮੇਂ ਮੈਨੂੰ ਲੱਗਿਆ ਕਿ ਮੇਰੀ ਥੋੜ੍ਹੀ ਆਵਾਜ਼ ਘੱਟ ਹੈ। ਅਤੇ ਜੇ ਤੁਹਾਨੂੰ ਵੀ ਲੱਗਦੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ। ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਨਾਟਕ ਕਿਸ ਦ੍ਰਿਸ਼ਟੀ 'ਤੇ ਧਾਰਨੀ ਸੀ? ਸੋ ਇਹਦਾ ਜੋ ਸਹੀ ਉੱਤਰ ਹੈ ਆਦਰਸ਼ਵਾਦੀ, ਰੋਮਾਂਸਵਾਦੀ। ਗੁਰਬਖਸ਼ ਸਿੰਘ ਪ੍ਰੀਤਲੜੀ। ਅਗਲਾ ਪ੍ਰਸ਼ਨ ਹੈ, ਰਾਜਾ ਰਸਾਲੂ ਦੀ ਵਾਰ ਨੂੰ ਰਾਣੀ ਕੋਕਲਾ ਦੀ ਵਾਰ ਕਿਸਨੇ ਕਿਹਾ? ਇਹ ਕਿਹਾ ਬਾਬਾ ਬੁੱਧ ਸਿੰਘ ਨੇ, ਰਾਜਾ ਰਸਾਲੂ ਦੀ ਵਾਰ ਨੂੰ ਰਾਣੀ ਕੋਕਲਾ ਦੀ ਵਾਰ। ਯਥਾਰਥਵਾਦ ਨਾਵਲਾਂ ਵਿੱਚ ਵਧੇਰੇ ਜ਼ੋਰ ਕਿਸ ਉੱਪਰ ਹੁੰਦਾ ਹੈ? ਜੋ ਯਥਾਰਥਵਾਦ ਹੁੰਦਾ, ਸੱਚਾਈ 'ਤੇ ਆਧਾਰਿਤ ਨਾਟਕ ਹੁੰਦੇ ਆ, ਇਹਦੇ ਉੱਤੇ ਇਹਦੇ ਵਿੱਚ ਰਚਨਾ ਜੋ ਹੁੰਦੀ ਹੈ ਉਹ ਉਹਦੀ ਦ੍ਰਿਸ਼ਟੀ 'ਤੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ ਯਥਾਰਥਵਾਦ ਨਾਵਲ ਵਿੱਚ। ਮਾਰਕਸਵਾਦੀ ਨੂੰ ਹੋਰ ਕੀ ਕਿਹਾ ਜਾਂਦਾ ਹੈ? ਪ੍ਰਗਤੀਵਾਦ। ਮਾਰਕਸਵਾਦ ਨੂੰ ਪ੍ਰਗਤੀਵਾਦ ਵੀ ਕਿਹਾ ਜਾਂਦਾ ਹੈ। ਅੱਛਾ, ਮੈਨੂੰ ਇਹ ਦੱਸਣਾ ਕਮੈਂਟ ਵਿੱਚ, ਪਹਿਲਾ ਮਾਰਕਸਵਾਦੀ ਨਾਵਲ ਕਿਹੜਾ ਸੀ?
ਤੇ ਯਥਾਰਥਵਾਦੀ ਵੀ ਦੱਸਣਾ। ਕਲਾ ਸਮਾਜ ਲਈ ਲਈ ਨਾਅਰਾ ਕਿਸ ਦਾ ਹੈ? ਇਹ ਸੀ ਪ੍ਰਗਤੀਵਾਦੀਆਂ ਦਾ। ਅਗਲਾ ਪ੍ਰਸ਼ਨ, ਲੋਕ ਗਾਥਾ ਨੂੰ ਅੰਗਰੇਜ਼ੀ ਵਿੱਚ ਕੀ ਕਹਿੰਦੇ ਹਨ? ਲੋਕ ਗਾਥਾ ਨੂੰ ਅੰਗਰੇਜ਼ੀ ਵਿੱਚ ਕਹਿੰਦੇ ਆ ਬੈਲੇਡ। ਕਾਫੀਏ ਤੋਂ ਬਾਅਦ ਗਲਜ ਗਜ਼ਲ ਵਿੱਚ ਆਉਣ ਵਾਲਾ ਵਾਰ-ਵਾਰ ਸ਼ਬਦ ਕੀ ਹੁੰਦਾ? ਉਹਨੂੰ ਕਹਿੰਦੇ ਆ ਰਦੀਫ। ਕਾਫੀਆ ਰਦੀਫ ਤਾਂ ਤੁਸੀਂ ਸੁਣਿਆ ਹੀ ਹੈ ਨਾ। ਗਜ਼ਲ ਦਾ ਹਰ ਸ਼ੇਰ ਕੀ ਹੁੰਦਾ? ਮਿਸ਼ਰਾ। ਗਜ਼ਲ ਦਾ ਹਰ ਸ਼ੇਰ ਹੁੰਦਾ ਮਿਸ਼ਰਾ। ਗੀਤ ਨੂੰ ਕਿਹੜੀ ਕਵਿਤਾ ਕਹਿੰਦੇ ਹਨ? ਜਿਹੜੇ ਗੀਤ ਹੁੰਦੇ ਆ ਉਹਨੂੰ ਕਿਹੜੀ ਕਵਿਤਾ ਕਹਿੰਦੇ ਨੇ? ਉਹਨੂੰ ਕਹਿੰਦੇ ਨੇ ਸਰੋਦੀ। ਪੰਜਾਬੀ ਵਿੱਚ ਹਾਫਿਜ਼ ਦੇ ਕਿੱਸੇ ਨੂੰ ਪੰਜਾਬੀ ਵਿੱਚ ਹਾਫਿਜ਼ ਦੇ ਕਿੱਸੇ ਯੂਸਫ ਜ਼ੁਲੇਖਾ ਨੂੰ ਪਹਿਲੀ ਵਾਰ ਕਿਸਨੇ ਸੰਪਾਦਿਤ ਕੀਤਾ ਸੀ? ਡਾਕਟਰ ਪਿਆਰਾ ਸਿੰਘ ਨੇ। ਵਧਾਂਗੇ ਅਗਲੇ ਪ੍ਰਸ਼ਨ ਵੱਲ। ਕਪੂਰ ਸਿੰਘ ਘੁੰਮਣ ਕਿਸ ਦ੍ਰਿਸ਼ਟੀ ਨਾਲ ਸੰਬੰਧਿਤ ਹਨ? ਇਹ ਸੀ ਪ੍ਰਯੋਗਵਾਦੀ। ਕਪੂਰ ਸਿੰਘ ਘੁੰਮਣ ਪ੍ਰਯੋਗਵਾਦੀ ਧਾਰਾ ਦ੍ਰਿਸ਼ਟੀ ਵੀ ਕਹਿ ਸਕਦੇ ਹਾਂ, ਉਹਨਾਂ ਨਾਲ ਸੰਬੰਧਿਤ ਸੀ। ਅਗਲਾ ਪ੍ਰਸ਼ਨ ਆ, ਬੇਆਵਾਜ਼ਿਆਂ ਦੀ ਆਵਾਜ਼ ਕਾਵਿ ਦਾ ਨੂੰ ਕਿਸਨੇ ਕਿਹਾ ਹੈ? ਰਤਨ ਸਿੰਘ ਜੱਗੀ ਨੇ। ਸੋਹਣੀ ਕੱਚਾ ਘੜਾ ਡੁਬਾਏ ਸਤਰਾਂ ਕਿਸ ਦੀਆਂ ਹਨ? ਇਹ ਨੇ ਬੁੱਲ੍ਹੇ ਸ਼ਾਹ ਦੀਆਂ। ਫਰੀਦ ਦੀ ਬਾਣੀ ਉੱਪਰ ਫਾਰਸੀ ਪ੍ਰਭਾਵ ਨੂੰ ਅਣਡਿੱਠ ਨਹੀਂ ਕੀਤਾ ਜਾ ਸਕਦਾ, ਇਹ ਕਿਸ ਦਾ ਕਥਨ ਹੈ? ਇਹਦਾ ਸਹੀ ਆਪਸ਼ਨ ਹੈ, ਸਹੀ ਉੱਤਰ ਹੈ ਸੌਰੀ, ਸੰਤ ਸਿੰਘ ਸੇਖੋਂ। ਉਹ ਕਹਿੰਦੇ ਫਾਰਸੀ ਨੂੰ ਅਣਡਿੱਠ ਨਹੀਂ ਕੀਤਾ ਜਾ ਸਕਦਾ ਫਰੀਦ ਜੀ ਦੀ ਬਾਣੀ ਉੱਤੇ, ਇਹ ਸੰਤ ਸਿੰਘ ਸੇਖੋਂ ਨੇ ਕਿਹਾ ਸੀ। ਹਾਸ਼ਮ ਦੀ ਸੰਪਰਦਾ ਕੀ ਸੀ? ਹਾਸ਼ਮ ਕਿਸ ਸੰਪਰਦਾ ਨਾਲ ਸੰਬੰਧਿਤ ਸੀ? ਉਹ ਸੀ ਕਾਦਰੀ ਨਾਲ। ਮੈਨੂੰ ਕਮੈਂਟ 'ਚ ਦੱਸਣਾ ਹੈ ਕਾਦਰੀ ਨਾਲ ਹੋਰ ਕਿਹੜੇ ਕਿਹੜੇ ਸੂਫੀ ਸਨ ਜੋ ਕਾਦਰੀ ਨਾਲ ਸੰਬੰਧਿਤ ਸਨ। ਗੁੰਗੇ ਗੀਤ ਕੁਦਰਤ ਰਾਣੀ ਨੂੰ ਹਲੂਣ ਵਾਲੇ ਜਾਦੂ ਗੀਤ ਹਨ, ਕਿਸ ਦਾ ਕਥਨ ਹੈ? ਇਹ ਹੈ ਸੁਰਿੰਦਰ ਕੋਹਲੀ। ਸਿੱਖ ਸਾਹਿਤ ਦਾ ਸੂਰਜ ਕਿਸ ਨੂੰ ਕਿਹਾ ਜਾਂਦਾ? ਇਹਦਾ ਸਹੀ ਉੱਤਰ ਹੈ ਪਿਆਰਾ ਸਿੰਘ ਪਦਮ। ਵਧਾਂਗਾ ਅਗਲੇ ਪ੍ਰਸ਼ਨ ਵੱਲ। ਮਾਣ ਮੱਤਾ ਨਾਵਲਕਾਰ ਕਿਸ ਨੂੰ ਕਿਹਾ ਜਾਂਦਾ ਹੈ? ਗੁਰਦਿਆਲ ਸਿੰਘ ਜੀ ਨੂੰ ਮਾਣ ਮੱਤਾ ਨਾਵਲਕਾਰ ਕਿਹਾ ਜਾਂਦਾ। ਜੋਗੀਆਂ ਦਾ ਹਰਮਨ ਪਿਆਰਾ ਰਾਗ ਕਿਹੜਾ ਹੈ? ਤੇ ਇਹ ਜਿਹੜਾ ਰਾਗ ਹੈ ਆਨੰਦ ਸਾਹਿਬ ਜੋ ਬਾਣੀ ਹੈ ਉਹ ਇਸੀ ਰਾਗ ਵਿੱਚ ਹੈ। ਸੋ ਇਹ ਕਿਹੜਾ ਰਾਗ ਹੋਇਆ? ਰਾਮਕਲੀ ਰਾਗ।
ਸੋ ਇਹ ਸੀ ਅੱਜ ਦੇ ਪ੍ਰਸ਼ਨ। ਉਮੀਦ ਕਰਦਾ ਤੁਹਾਨੂੰ ਇਹ ਪ੍ਰਸ਼ਨ ਜ਼ਰੂਰ ਪਸੰਦ ਆਏ ਹੋਣਗੇ। ਹੋਰ ਵਧੀਆ ਪ੍ਰਸ਼ਨ ਜੋ ਲੈ ਕੇ ਹਾਜ਼ਰ ਹੋਵਾਂਗੇ ਅਗਲੇ ਲੈਕਚਰ ਵਿੱਚ। ਚੈਨਲ ਨੂੰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਿਉਂਕਿ ਕਈ ਵਾਰ ਇਹ ਹੁੰਦਾ ਵਾ ਕਿ ਜਿਵੇਂ ਕੋਈ ਵੀਡੀਓ ਦੇਖਦਾ ਅਤੇ ਉਹਨੂੰ ਦੁਬਾਰਾ ਉਹ ਵੀਡੀਓ ਨਹੀਂ ਮਿਲਦੀ। ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਮਤਲਬ ਜਿਹੜੀਆਂ ਮੇਰੀਆਂ ਓਲਡ ਵੀਡੀਓਜ਼ ਨੇ, ਤੁਸੀਂ ਉਹ ਵੀ ਦੇਖ ਸਕਦੇ ਹੋ ਅਤੇ ਹੋਰ ਵੀ ਇਹਦੇ ਵਿੱਚ ਵੀਡੀਓ ਲਗਾਤਾਰ ਅਪਲੋਡ ਹੁੰਦੀਆਂ ਰਹਿਣਗੀਆਂ। ਅਤੇ ਅੱਜ ਇੰਨੇ ਹੀ ਪ੍ਰਸ਼ਨ ਸੀ। ਧੰਨਵਾਦ।